ਦੋਸਤੋ, ਤੁਸੀਂ ਕਦੇ ਸੋਚਿਆ ਵੀ ਇੱਕ ਸਿਰਫ ਇਸ਼ਨਾਨ ਕਰਨ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ? ਉਹ ਹੁੰਦੀਆਂ ਕਿਵੇਂ ਹਨ? ਪਹਿਲਾਂ ਵੀਡੀਓ ਨੂੰ ਪੂਰੀ ਤਰ੍ਹਾਂ ਦੇਖੋ, ਸਮਝੋ ਤੇ ਸ਼ੇਅਰ ਕਰੋ। ਤੇ ਦੋਸਤੋ, ਇੱਕ ਕਹਾਣੀ ਸੁਣਾਉਣਾ ਤੁਹਾਨੂੰ ਸਭ ਤੋਂ ਪਹਿਲਾਂ ਵੀ ਇੱਕ ਪੱਟੀ ਦਾ ਰਾਜਾ ਹੁੰਦਾ ਸੀ, ਜਿਸ ਦੀਆਂ ਸੱਤ ਧੀਆਂ ਹੁੰਦੀਆਂ ਸਨ, ਕਿਉਂਕਿ ਉਹਨਾਂ ਵਿੱਚੋਂ ਇੱਕ ਧੀ ਬੀਬੀ ਰਜਨੀ ਰੱਬ ਨਾਲ ਜੁੜੀ ਹੋਈ ਸੀ ਤੇ ਹਮੇਸ਼ਾ ਹੀ ਵਾਹਿਗੁਰੂ ਦਾ ਨਾਮ ਜਪਦੀ ਸੀ। ਇੱਕ ਦਿਨ ਉਹਨੇ ਸੱਤਾਂ ਧੀਆਂ ਨੂੰ ਇਕੱਠਾ ਕਰਕੇ ਪੁੱਛਿਆ ਵੀ ਪੁੱਤਰੋ, ਤੁਸੀਂ ਕਿਹਦਾ ਦਿੱਤਾ ਖਾਂਦੇ ਹੋ? ਤਾਂ ਵਿੱਚੋਂ ਛੇਆਂ ਧੀਆਂ ਨੇ ਕਿਹਾ ਵੀ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੇ ਹਾਂ। ਤੇ ਬੀਬੀ ਰਜਨੀ ਕਹਿੰਦੀ, ਪਿਤਾ ਜੀ, ਆਪਾਂ ਸਾਰੇ ਹੀ ਵਾਹਿਗੁਰੂ ਦਾ ਦਿੱਤਾ ਖਾਂਦੇ ਹਾਂ, ਉਸ ਰੱਬ ਦਾ ਦਿੱਤਾ ਖਾਂਦੇ ਹਾਂ, ਆਪਾਂ ਨੂੰ ਉਹਨੇ ਬਣਾਇਆ ਤੇ ਮੈਂ ਤਾਂ ਰੱਬ ਦਾ ਦਿੱਤਾ ਖਾਂਦੀ ਹਾਂ ਤੇ ਤੁਸੀਂ ਵੀ ਰੱਬ ਦਾ ਦਿੱਤਾ ਖਾਂਦੇ ਹੋ। ਤੇ ਰਾਜੇ ਨੂੰ ਗੁੱਸਾ ਚੜ੍ਹ ਜਾਂਦਾ, ਕਹਿੰਦਾ ਵੀ ਧੀ ਮੇਰੀ ਹੋਵੇ ਤੇ ਰੋਟੀ ਪਾਣੀ ਇਹਨੂੰ ਸੁਬਾਹ ਸ਼ਾਮ ਮੈਂ ਦੇਵਾਂ, ਤੇ ਇਹ ਕਹੀ ਜਾਂਦੀ ਰੱਬ ਦਾ ਦਿੱਤਾ ਖਾਂਦੀ ਹਾਂ, ਕਿਉਂਕਿ ਹੰਕਾਰਿਆ ਰਾਜਾ ਸੀਗਾ। ਤਾਂ ਰਾਜੇ ਨੇ ਕੀ ਕੀਤਾ ਵੀ ਬੀਬੀ ਰਜਨੀ ਦਾ ਵਿਆਹ ਇੱਕ ਪਿੰਗਲੇ ਨਾਲ ਕਰ ਦਿੱਤਾ, ਜਿਹਨੂੰ ਕਿ ਕੋਹੜ ਹੋਇਆ ਸੀਗਾ ਪਿੰਗਲਾ, ਵੀ ਉਹਨੂੰ ਸਜ਼ਾ ਦੇਣ ਵਾਸਤੇ। ਤੇ ਉਸ ਨੂੰ ਕਹਿੰਦਾ ਵੀ ਦੇਖਦਾ ਮੈਂ ਵੀ ਤੈਨੂੰ ਕਿਹੜਾ ਰੱਬ ਆਣ ਕੇ ਤੈਨੂੰ ਰੋਟੀ ਦਿੰਦਾ, ਕਿਹੜਾ ਰੱਬ ਆਣ ਕੇ ਤੈਨੂੰ ਤੇਰੇ ਸੁੱਖ ਦੁੱਖ ਵੰਡਾਉਂਦਾ। ਤਾਂ ਲਓ ਜੀ, ਉਸ ਦਾ ਵਿਆਹ ਕਰ ਦਿੱਤਾ ਜਾਂਦਾ ਤੇ ਬੀਬੀ ਰਜਨੀ ਨੂੰ ਉਸ ਦਾ ਜਿਹੜਾ ਪਿੰਗਲਾ ਪਤੀ ਆ, ਉਸ ਨੂੰ ਰੇਹੜੀ ਦੇ ਵਿੱਚ ਬਿਠਾ ਕੇ ਉਸ ਦੇ ਨਾਲ ਫੇਰੇ ਕਰ ਦਿੱਤੇ ਜਾਂਦੇ ਆ ਤੇ ਉਸ ਨੂੰ ਕਹਿ ਦਿੱਤਾ ਜਾਂਦਾ ਵੀ ਚੱਲ ਤੂੰ ਆਪਦੇ ਘਰੇ ਜਾ। ਤੇ ਬੀਬੀ ਰਜਨੀ ਉਸ ਨੂੰ ਚੱਕਦੀ ਆ, ਰੇਹੜੀ ਵਿੱਚ ਪਾ ਲੈਂਦੀ ਆ ਤੇ ਹੌਲੀ ਹੌਲੀ ਉਹਨੂੰ ਰੇੜ੍ਹੀ ਜਾਂਦੀ ਆ ਤੇ ਮੰਗ ਤੰਗ ਕੇ ਵਿਚਾਰੀ ਗੁਜ਼ਾਰਾ ਕਰਦੀ ਰਹੀ ਤੇ ਵਾਹਿਗੁਰੂ ਦਾ ਭਾਣਾ ਮੰਨਦੀ ਰਹੀ, ਵਾਹਿਗੁਰੂ, ਇਹ ਤਾਂ ਤੂੰ ਜੋ ਮੇਰੇ ਕਰਮਾਂ 'ਚ ਲਿਖਿਆ ਸੀ ਉਹੀ ਮੇਰੇ ਨਾਲ ਹੋਣਾ ਸੀਗਾ। ਤੇ ਦਿਨ ਰਾਤ ਉਹਨੇ ਨਾਮ ਜ਼ਰੂਰ ਜਪਣਾ, ਰੱਬ ਦਾ ਸ਼ੁਕਰਾਨਾ ਜ਼ਰੂਰ ਕਰਨਾ। ਇੱਦਾਂ ਹੀ ਉਹ ਮੰਗਦੀ ਮੰਗਦੀ ਇੱਕ ਬੇਰੀ ਦੀ ਛਾਵੇਂ ਪਹੁੰਚ ਜਾਂਦੀ ਹੈ, ਜਿਸ ਦੇ ਨੀਚੇ ਇੱਕ ਟੋਭਾ ਸੀ ਤੇ ਜਿਸ ਦੇ ਵਿੱਚ ਮੀਂਹ ਦਾ ਪਾਣੀ ਯਾਨੀ ਕਿ ਪਿਆ ਹੋਇਆ ਸੀ। ਤੇ ਉਹ ਆਪਦੇ ਪਿੰਗਲੇ ਪਤੀ ਨੂੰ ਉੱਥੇ ਛੱਡ ਕੇ ਤੇ ਨੇੜਲੇ ਪਿੰਡ ਤੋਂ ਰੋਟੀ ਮੰਗਣ ਜਾ ਵੜਦੀ, ਖਾਣਾ ਮੰਗਣ ਜਾ ਵੜਦੀ, ਮੈਂ ਉਹਦੀ ਭੁੱਖ ਬੁਝਾਵਾਂ, ਤੇ ਉਹਨੂੰ ਉੱਥੇ ਛਾਵੇਂ ਛੱਡ ਦਿੰਦੀ। ਜਦੋਂ ਉਹਨੂੰ ਉਹ ਛੱਡ ਕੇ ਜਾ ਵੜਦੀ ਹੈ ਤੇ ਉੱਥੇ ਜਦੋਂ ਉਸ ਦਾ ਪਿੰਗਲਾ ਪਤੀ ਵੇਖਦਾ ਵੀ ਟੋਭੇ ਵਿੱਚ ਕਾਲੇ ਕਾਂ ਆਉਂਦੇ ਨੇ ਤੇ ਚਿੱਟੇ ਬਣ ਬਣ ਨਿਕਲੀ ਜਾਂਦੇ ਨੇ, ਕਾਲੇ ਕਾਂ ਆਈ ਜਾਂਦੇ ਨੇ, ਚਿੱਟੇ ਬਣ ਬਣ ਨਿਕਲੀ ਜਾਂਦੇ ਨੇ, ਤੇ ਉਸ ਦੇ ਮਨ ਦੇ ਵਿੱਚ ਆਉਂਦਾ ਵੀ ਜੇਕਰ ਮੈਂ ਇਸ ਟੋਭੇ ਵਿੱਚ ਇਸ਼ਨਾਨ ਕਰ ਲਾਂ ਤੇ ਸ਼ਾਇਦ ਮੇਰਾ ਵੀ ਦੁੱਖ ਕੱਟਿਆ ਜਾਵੇ। ਤਾਂ ਫਿਰ ਉਹ ਸੋਚਦਾ ਵੀ ਜੇਕਰ ਮੈਂ ਠੀਕ ਹੋ ਗਿਆ ਤੇ ਮੇਰੀ ਪਤਨੀ ਨੂੰ ਕਿਵੇਂ ਪਤਾ ਲੱਗੂਗਾ ਕਿ ਮੈਂ ਉਹੀ ਹਾਂ? ਤਾਂ ਉਹ ਕੀ ਕਰਦਾ ਵੀ ਉਸ ਟੋਭੇ ਦੇ ਵਿੱਚ ਜਾਂਦਾ ਤੇ ਆਪਦੀ ਇੱਕ ਉਂਗਲ ਬਾਹਰ ਛੱਡ ਦਿੰਦਾ ਤੇ ਬਾਕੀ ਸਾਰਾ ਨਹਾ ਕੇ ਆ ਜਾਂਦਾ ਤੇ ਵਾਕਈ ਉਸ ਦੇ ਯਾਨੀ ਕਿ ਸਾਰੇ ਦੁੱਖ ਸੁੱਖ ਕੱਟੇ ਜਾਂਦੇ ਨੇ। ਜੋ ਕਿ ਦੋਸਤੋ, ਇਹੀ ਦੁੱਖ ਭੰਜਨੀ ਬੇਰੀ ਹੈ ਜਿਹੜੀ ਕਿ ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਵਾਕਈ ਉਸ ਦੇ ਦੁੱਖ ਸੁੱਖ ਕੱਟੇ ਜਾਂਦੇ ਨੇ। ਤਾਂ ਜਦੋਂ ਦੁੱਖ ਸੁੱਖ ਉਸ ਦੇ ਕੱਟੇ ਜਾਂਦੇ ਨੇ, ਬਿਮਾਰੀਆਂ ਕੱਟੀਆਂ ਜਾਂਦੀਆਂ ਨੇ, ਤੇ ਉਹ ਬੜਾ ਖੁਸ਼ ਹੁੰਦਾ ਆਪਦਾ ਸਰੀਰ ਵੇਖ ਕੇ, ਕਿਉਂਕਿ ਉਸ ਨੂੰ ਰੱਬ ਨੇ ਰੰਗ ਰੂਪ ਬਹੁਤ ਦਿੱਤਾ ਹੁੰਦਾ ਤੇ ਬਹੁਤ ਸੋਹਣਾ ਹੁੰਦਾ। ਤੇ ਉਸ ਦੀ ਜਦੋਂ ਪਤਨੀ ਵਾਪਸ ਆਉਂਦੀ ਹੈ ਨਾ, ਤਾਂ ਉਹ ਵੇਖ ਕੇ ਘਬਰਾ ਜਾਂਦੀ, ਕਹਿੰਦੀ ਵੀ ਮੇਰਾ ਪਤੀ ਕਿੱਥੇ ਆ? ਉਹ ਕਹਿੰਦਾ ਜੀ ਮੈਂ ਤਾਂ ਤੁਹਾਡਾ ਹੀ ਪਤੀ ਆ, ਮੈਂ ਇਸ ਟੋਭੇ ਦੇ ਵਿੱਚ ਨਹਾਤਾ ਤੇ ਮੇਰੇ ਰੱਬ ਨੇ ਰੋਗ ਦੂਰ ਕਰਤੇ ਨੇ, ਤੇ ਆਹ ਵੇਖ ਮੇਰੀ ਉਂਗਲ, ਇੱਕ ਉਂਗਲ ਆ, ਇਹ ਮੈਂ ਤੇਰੇ ਵਾਸਤੇ ਰੱਖੀ ਸੀਗੀ ਵੀ ਤੈਨੂੰ ਮੇਰੇ ਤੇ ਯਕੀਨ ਹੋ ਸਕੇ। ਪਰ ਉਹ ਨਹੀਂ ਮੰਨਦੀ, ਕਹਿੰਦੀ ਵੀ ਤੂੰ ਮੇਰਾ ਪਤੀ ਮਾਰਤਾ, ਤੂੰ ਮੇਰਾ ਪਤੀ ਮਾਰਤਾ। ਫਿਰ ਉਹ ਕਹਿੰਦੀ ਵੀ ਤੂੰ ਇੱਦਾਂ ਕਰ, ਆਪਾਂ ਇੱਦਾਂ ਦਾ ਕਰਕੇ ਗੁਰੂ ਸਾਹਿਬ ਕੋਲੇ ਚੱਲਦੇ ਹਾਂ, ਜੇਕਰ ਉਹਨਾਂ ਨੇ ਤੈਨੂੰ ਪਰਖ ਲਿਆ ਤੇ ਸ਼ਾਇਦ ਮੈਂ ਮੰਨਾਂਗੀ, ਪਰ ਮੈਨੂੰ ਤੇਰੇ 'ਤੇ ਯਕੀਨ ਨਹੀਂ। ਤਾਂ ਉਹ ਹੌਲੀ ਹੌਲੀ ਗੁਰੂ ਸਾਹਿਬ ਦੇ ਚਰਨਾਂ 'ਚ ਜਾਂਦੇ, ਸ੍ਰੀ ਗੁਰੂ ਅਰਜਨ ਦੇਵ ਜੀ ਕੋਲ, ਅਤੇ ਉੱਥੇ ਬੀਬੀ ਰਜਨੀ ਉਹਨਾਂ ਨੂੰ ਪੁੱਛਦੀ ਆ ਵੀ ਹੇ ਵਾਹਿਗੁਰੂ, ਦੱਸੋ ਮੈਨੂੰ ਵੀ ਇਹ ਮੇਰੇ ਹੀ ਪਤੀ ਨੇ, ਮੈਨੂੰ ਲੱਗਦਾ ਵੀ ਇਹਨਾਂ ਨੇ ਮੇਰੇ ਪਤੀ ਨੂੰ ਮਾਰ ਦਿੱਤਾ। ਅਤੇ ਫਿਰ ਉਹ ਗੁਰੂ ਅਰਜਨ ਦੇਵ ਜੀ ਨਿਆਂ ਕਰਦੇ ਆ ਵੀ ਨਹੀਂ ਧੀਏ, ਇਹ ਤੇਰੇ ਹੀ ਪਤੀ ਹਨ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਯਕੀਨ ਹੁੰਦਾ। ਤਾਂ ਦੋਸਤੋ, ਇਹ ਇੱਕ ਸੱਚੀ ਕਹਾਣੀ ਆ ਅਤੇ ਇਹ ਉਹੀ ਜਗ੍ਹਾ ਮੈਂ ਤੁਹਾਨੂੰ ਵਿਖਾਈ ਆ ਜਿੱਥੇ ਸੱਚੀਓ ਨਿਹਚਾ ਨਾਲ ਜੇਕਰ ਤੁਸੀਂ ਜਾਓਗੇ ਤਾਂ ਤੁਹਾਡੇ ਦੁੱਖ ਸੁੱਖ ਕੱਟੇ ਜਾਣਗੇ। ਪਰ ਇਸ ਵਾਸਤੇ ਤੁਸੀਂ ਕਰਨਾ ਕੀ ਹੈ ਵੀ ਤੁਸੀਂ ਕਦੀ ਵੀ ਜਦੋਂ ਘਰੋਂ ਤੁਰਨਾ, ਪਹਿਲੀ ਗੱਲ ਰਿਸ਼ਤੇਦਾਰੀ ਵਿੱਚ ਨਹੀਂ ਜਾਣਾ, ਸਿੱਧਾ ਤੁਸੀਂ ਸ਼ਰਧਾ ਮੁਤਾਬਕ ਆਉਣਾ ਇੱਥੇ। ਸ਼ਰਧਾ ਰੱਖ ਕੇ ਆਣ ਕੇ ਇਸ ਦੁੱਖ ਭੰਜਨੀ ਬੇਰੀ ਦੇ ਨੀਚੇ ਜੇਕਰ ਤੁਸੀਂ ਇਸ਼ਨਾਨ ਕਰ ਲਿਆ ਤਾਂ ਤੁਹਾਡੇ ਸੱਚੀ ਦੁੱਖ ਸੁੱਖ ਬਿਮਾਰੀਆਂ ਕੱਟੀਆਂ ਜਾਣਗੀਆਂ। ਪਰ ਜੇਕਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਨਾ ਹੋਈ, ਤੁਸੀਂ ਗੁਰਬਾਣੀ ਨਾ ਵਿਚਾਰੀ, ਫੇਰ ਨਹੀਂ ਇਹ ਕੰਮ ਕਰਦਾ। ਕਿਉਂਕਿ ਬੀਬੀ ਰਜਨੀ ਦੇ ਮਨ 'ਚ ਸ਼ਰਧਾ ਸੀ, ਉਹ ਪਰਮਾਤਮਾ ਨਾਲ ਜੁੜੀ ਹੋਈ ਸੀ, ਤਾਂ ਹੀ ਵਾਹਿਗੁਰੂ ਨੇ ਉਸ ਨੂੰ ਨੇੜੇ ਹੋ ਕੇ ਸੁਣਿਆ ਤੇ ਉਸਦੇ ਦੁੱਖ ਸੁੱਖ ਕੱਟੇ ਗਏ। ਬਾਕੀ ਦੋਸਤੋ, ਜਦੋਂ ਵੀ ਤੁਹਾਡੇ ਸਿਰ 'ਤੇ ਦੁੱਖ ਆਵੇ ਤਾਂ ਬੀਬੀ ਰਜਨੀ ਦੀ ਕਹਾਣੀ ਇਹ ਸਿੱਧ ਕਰਦੀ ਹੈ ਵੀ ਜੇਕਰ ਅੱਜ ਤੁਹਾਡੇ ਸਿਰ ਦੁੱਖ ਹੈ ਤਾਂ ਤੁਸੀਂ ਸਮਝੋ ਵੀ ਸੁੱਖ ਜਲਦੀ ਆਉਣ ਵਾਲਾ ਤੇ ਤੁਹਾਡੇ ਦਿਨ ਜਲਦੀ ਚੰਗੇ ਆਉਣ ਵਾਲੇ ਨੇ। ਰਾਜੇ ਨੇ ਤਾਂ ਉਸ ਨੂੰ ਯਾਨੀ ਕਿ ਦੁੱਖ ਪੀੜਾ ਦਿੱਤੀ, ਪਰ ਉਹ ਦੁੱਖ ਪੀੜਾ ਉਸਦੀ ਯਾਨੀ ਕਿ ਸੁਖਮਈ ਜ਼ਿੰਦਗੀ 'ਚ ਬਦਲ ਗਈ ਤੇ ਉਸ ਤੋਂ ਬਾਅਦ ਉਹ ਬੜੀ ਸੁਖੀ ਰਹੇ ਤੇ ਬਹੁਤ ਸੁਖੀ ਜੀਵਨ ਉਹਨਾਂ ਨੇ ਬਤੀਤ ਕੀਤਾ। ਤਾਂ ਦੋਸਤੋ, ਇਹ ਸੱਚੀ ਕਹਾਣੀ ਤੁਹਾਨੂੰ ਕਿੱਦਾਂ ਲੱਗੀ? ਤੇ ਜਿਹੜੇ ਵੀ ਸ੍ਰੀ ਹਰਿਮੰਦਰ ਸਾਹਿਬ ਨੂੰ ਪਿਆਰ ਕਰਦੇ ਹੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਤਾਂ ਜੋ ਉਹਨਾਂ ਦੇ ਵੀ ਸੁੱਖ ਦੁੱਖ ਕੱਟੇ ਜਾਣ।